ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਮਹਿਕਪ੍ਰੀਤ, Insaaf ki awaaz live news ਤੋਂ। ਅੱਜ ਇੱਕ ਖਬਰ ਫਿਰ ਤੋਂ ਆ ਰਹੀ ਹੈ ਕਿ ਅ, ਸ਼ਰਾਬੀ ਪੁਲਿਸ ਮੁਲਾਜ਼ਮਾਂ ਨੇ ਜਾਨਵਰਾਂ ਵਾਂਗ ਕੁੱਟੇ ਨੌਜਵਾਨ, ਕਿਉਂ? ਅ, ਦੋ ਨੌਜਵਾਨਾਂ ਦੇ ਨਾਲ ਜ਼ਬਰਦਸਤ ਕੁੱਟਮਾਰ ਕੀਤੀ ਗਈ ਹੈ। ਅ, ਕੀਤੀ ਵੀ ਕਿਹਨਾਂ ਨੇ ਹੈ? ਕਾਨੂੰਨ ਦੇ ਰਖਵਾਲਿਆਂ ਨੇ। ਪੁਲਿਸ ਦੇ ਉੱਪਰ ਆਰੋਪ ਲੱਗੇ ਨੇ ਕਿ ਪੁਲਿਸ ਮੁਲਾਜ਼ਮਾਂ ਨੇ ਨਸ਼ੇ ਦੇ ਵਿੱਚ ਚੂਰ ਹੋ ਕੇ ਦੋ ਨੌਜਵਾਨਾਂ ਦੇ ਨਾਲ ਕੁੱਟਮਾਰ ਕੀਤੀ ਹੈ।
ਕਰਦੇ ਜੀ, ਉਹ ਮੋਟਰਸਾਈਕਲ ਸੀਗਾ ਜੀ, ਉਹਦੀ ਨੰਬਰ ਪਲੇਟਾਂ ਨਹੀਂ ਸੀਗੀਆਂ। ਮੈਂ ਉਹਨਾਂ ਨੂੰ ਮਾਫੀ ਮੰਗੀ ਜੀ ਕਿ ਮੈਂ ਆਰਸੀ ਲੈ ਕੇ ਆਨਾ। ਮੁੰਡਾ ਚੱਕ ਲਿਆ, ਉਹ ਮੋਟਰਸਾਈਕਲ ਦੇ ਉੱਪਰ ਬੈਠਾ ਸੀ ਤੇ ਮੈਂ ਅੰਦਰ ਚੌਂਕੀ ਦੇ ਅੰਦਰ ਵੜਿਆ, ਮੈਨੂੰ ਅੰਦਰ ਖਿੱਚ ਕੇ ਵਾੜ ਲਿਆ। ਇਹਨਾਂ ਨੇ ਡਰਿੰਕ ਕੀਤੀ ਹੋਈ ਸੀ ਤਿੰਨਾਂ ਨੇ, ਠੀਕ ਹੈ ਜੀ। ਤੇ ਮੈਂ ਇਹਨਾਂ ਨੂੰ ਕਿਹਾ ਵੀ ਮੈਨੂੰ ਕੁੱਟੋ ਮਾਰੋ ਨਾ, ਠੀਕ ਹੈ। ਕਹਿੰਦੇ ਕੋਈ ਨਹੀਂ, ਤੂੰ ਅੰਦਰ ਨੂੰ ਆ। ਇਹਨਾਂ ਨੇ ਮੈਨੂੰ ਅੰਦਰ ਖਿਚਾ ਕੇ ਤੇ ਬਹੁਤ ਡੰਡੇ ਦੇ, ਮੋਟੇ ਡੰਡੇ ਦੇ ਨਾਲ ਬਹੁਤ, ਯਾਨੀ ਕਿ ਆਹ ਤੁਸੀਂ ਦੇਖੋ ਨਿਸ਼ਾਨ ਮੇਰੇ ਤੇ। ਇਹਨਾਂ ਨੇ ਬਹੁਤ ਕੁੱਟਿਆ ਮਾਰਿਆ, ਅੱਧਾ ਘੰਟਾ ਘੰਟਾ ਮੇਰੇ ਤੇ ਲਾਇਆ ਇਹਨਾਂ ਨੇ।
ਕਿੰਨੇ ਜਣੇ?
ਇਹ ਤਿੰਨ ਜਣੇ ਆ ਜੀ।
ਸ਼ਰਾਬ ਪੀਤੀ ਹੋਈ ਸੀ?
ਹਾਂ, ਡਰਿੰਕ ਕੀਤੀ ਹੋਈ ਹੈ ਇਹਨਾਂ ਤਿੰਨਾਂ ਨੇ।
ਗਾਲਾਂ ਗੁਲਾਂ ਵੀ ਕੱਢ
ਬਹੁਤ ਜ਼ਿਆਦਾ ਗਾਲਾਂ ਕੱਢੀਆਂ ਇਹਨਾਂ ਨੇ, ਟੌਰਚਰ ਕੀਤਾ ਮੇਰੇ ਤੇ। ਕਹਿੰਦੇ ਰਿਵੋਲਵਰ ਦਾ ਕੇਸ ਪਾਵਾਂਗੇ ਤੇਰੇ ਤੇ, ਅਸਲੇ ਦੀਆਂ ਤੇ ਤੋਂ ਅਸਲਾ ਬਰਾਮਦ ਕਰਨਾ ਤੇਰੇ ਕੋਲੋਂ ਤੇ ਜੋ ਇਦਾਂ ਦੀਆਂ ਗੱਲਾਂ।
ਇਦਾਂ ਹੋਈ ਵੀ ਇਹਦਾ ਮੋਟਰਸਾਈਕਲ ਨਾ ਭਾਣਜੇ ਦਾ ਘਰੋਂ ਚੱਕ ਲਿਆ ਏ। ਮੈਂ ਇਹਨੂੰ, ਮੇਰੇ ਕੋਲ ਬੈਠਾ ਸੀ, ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ ਤੇਰਾ ਮੋਟਰਸਾਈਕਲ ਲੈ ਗਏ, ਤੂੰ ਆਰਸੀ ਲੈ ਕੇ ਚੱਲ ਜਾ, ਤੂੰ ਕਹਿੰਦਾ ਕਾਗਜ਼ ਵਿੱਚ ਹੈ ਨਹੀਂ, ਵੀ ਤੂੰ ਲੈ ਕੇ ਚੱਲ ਜਾ। ਤੇ ਉਹ ਮੁੰਡੇ ਨੂੰ ਮੈਂ ਕਿਹਾ ਛੁਡਾ ਲਿਆ, ਜੇ ਮੋਟਰਸਾਈਕਲ ਨਹੀਂ ਵੀ ਛੱਡੂਗੇ ਤਾਂ ਸਵੇਰੇ ਲੈ ਆਈ। ਤੇ ਇਹ ਜਦੋਂ ਉੱਥੋਂ ਆ ਗਿਆ, ਮੈਨੂੰ ਇੱਥੋਂ ਦੁਬਾਰਾ ਫੋਨ ਗਿਆ ਮੁੰਡੇ ਦਾ, ਕਹਿੰਦਾ ਯਾਰ ਉਹਦੇ ਤਾਂ ਅੰਦਰ ਕੁੱਟਮਾਰ ਹੁੰਦੀ ਪਈ ਬਹੁਤ। ਮੈਂ ਉੱਥੋਂ ਮੈਂ ਕਿਹਾ ਯਾਰ ਇੱਦਾਂ ਕਿੱਦਾਂ ਕੁੱਟ ਸਕਦੇ ਆ, ਮੈਂ ਕਿਹਾ ਚੱਲ ਮੈਂ ਜਾਨਾ। ਮੈਂ ਉੱਥੋਂ ਫਟਾਫਟ ਮੁੰਡੇ ਨੂੰ ਕਿਹਾ, ਮੈਂ ਕਿਹਾ ਗੱਡੀ ਕੱਢ। ਤੇ ਜਦੋਂ ਮੈਂ ਇੱਥੇ ਆਇਆ ਤੇ ਮੈਂ ਆਂਦੇ ਨੇ ਗੇਟ ਦੇ ਇੱਥੇ ਕਿਹਾ, ਮੈਂ ਕਿਹਾ ਯਾਰ ਗੇਟ ਤਾਂ ਖੋਲੋ। ਤੇ ਕਹਿੰਦਾ ਕਿਹੜਾ ਬੋਲਦਾ ਇਹ, ਗੇਟ ਖੋਲੋ, ਏਐਸਆਈ ਸਾਹਿਬ ਕਹਿੰਦੇ ਇੱਧਰੋਂ। ਤੇ ਮੈਂ ਕਿਹਾ ਸਰ ਕੋਈ ਨਹੀਂ, ਮੈਂ ਕਿਹਾ ਤੁਹਾਡੇ ਵਰਗਾ ਹੀ ਆ ਗਰੀਬ। ਤੇ ਜਦੋਂ ਅੰਦਰ ਵੜਦੀ ਸਾਰ ਨਾ ਮੁੰਡੇ ਉੱਧਰੋਂ ਮੁਲਾਜ਼ਮ ਜਿਹੜੇ ਇਹਨਾਂ ਦੇ ਹੋਰ ਆ ਦੋ ਨਾਲ, ਪਤਾ ਨਹੀਂ ਕੌਣ ਕੌਣ ਹੈਗੇ ਆ, ਉਹ ਆ ਗਏ ਅੰਦਰ। ਤੇ ਉਹ ਮੈਨੂੰ ਕਹਿੰਦੇ ਤੁਸੀਂ, ਮੈਂ ਕਿਹਾ ਜੀ ਵੀ ਤੁਸੀਂ ਸਾਡੇ ਮੁੰਡਿਆਂ ਨਾਲ ਇਦਾਂ ਕੁੱਟਮਾਰ ਕਰਦੇ ਪਏ ਆ, ਜਾਇਜ਼ ਆ ਇਹ? ਉਹ ਨਾਲੇ ਉਹਨਾਂ ਨੇ ਮੇਰੇ ਵੀ ਇੱਥੇ ਡੰਡਾ ਮਾਰਿਆ ਬਾਂਹ ਦੇ ਉੱਤੇ। ਜੇ ਹੁਣ ਮੈਂ ਲਾਈ ਤੇ ਦਿਖ ਜਾਣੀ ਵੈਸੇ ਲਾਸ਼ ਉਹਦੀ ਪਈ ਹੋਈ, ਮੈਂ ਅੰਦਰ ਅਫਸਰ ਨੂੰ ਦਿਖਾ ਲਈ ਵੀ ਉਹ। ਤੇ ਕੋਈ ਗੱਲ, ਚਲੋ ਮੈਂ ਦਿਖਾਏ ਦਿੰਦਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਤੇ ਮੁੜ ਕੇ ਇਹਨਾਂ ਨੇ ਯਾਨੀ ਜੋ ਗਾਲ ਇਹਨਾਂ ਦੇ ਮੂੰਹ 'ਚ ਆਈ, ਇਹਨਾਂ ਨੇ ਉਹ ਗਾਲ ਕੱਢ ਲਈ। ਸ਼ਰਾਬ ਪੀਤੀ ਉਹ ਰੱਜ ਕੇ ਇਹਨਾਂ ਨੇ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੈਨੂੰ ਜਗੇਸ਼ ਅਰੋੜਾ ਨੇ ਭੇਜਿਆ, ਪ੍ਰੈਸ ਰਿਪੋਰਟਰ ਨੇ, ਮੈਂ ਕਿਹਾ ਵੀ ਮੈਂ ਤਾਂ ਇੱਥੇ ਆਇਆ ਵੀ ਦੱਸੋ ਸਾਨੂੰ ਵੀ ਗਲਤੀ ਕੀ ਹੋਈ ਬੱਚਿਆਂ ਤੋਂ। ਪਰ ਇਹ ਕਹਿੰਦੇ ਤੁਸੀਂ ਉਹਨੂੰ ਵੀ ਸੱਦੋ, ਉਹਨੂੰ ਵੀ ਲੰਮਾ ਪਾਓ। ਮੈਂ ਕਿਹਾ ਯਾਰ ਹਾਂ, ਮੈਂ ਇਸ ਚੀਜ਼ ਤੋਂ ਹੈਰਾਨ ਆ।
ਲੱਗਦਾ ਨਹੀਂ ਪੁਲਿਸ ਰਾਖੀ ਕਰਨ ਲਈ ਹੁੰਦੀ ਗਰੀਬਾਂ ਦੀ?
ਅੱਜ ਮੇਰੇ ਨਾਲ ਮੰਨ ਲਓ ਇਦਾਂ ਹੋਈ ਆ, ਆ ਚਿੱਟੀ ਦਾੜੀ ਮੇਰੀ ਇਹਨਾਂ ਨੂੰ ਨਜ਼ਰ ਨਹੀਂ ਆਈ। ਇਹ ਮੰਨ ਲਓ ਇੱਕ ਯੰਗ ਉਮਰ ਦੇ ਕੀ ਕਰਦੇ ਹੋਊਗੇ, ਕਿੰਨਾ ਕੁ ਧੱਕਾ ਕਰਦੇ ਹੋਊਗੇ। ਅੰਦਰ ਇਹਨਾਂ ਨੇ ਜਿਹੜੇ ਡੰਡਿਆਂ ਨਾਲ ਕੁੱਟਦੇ ਪਏ ਸੀ, ਉਹ ਬੰਝੇ ਆ ਉਹ।
ਹੁਣ ਇਹ ਸਾਡੇ ਕੋਲੋਂ ਬਾਰ-ਬਾਰ ਅੰਦਰ ਸੌਰੀ ਮੰਗਦੇ ਪਏ ਆ। ਇਹਨਾਂ ਨੇ ਐਡੀ ਵੱਡੀ ਗਲਤੀ ਕੀਤੀ ਤਾਂ ਹੀ ਸੌਰੀ ਮੰਗਦੇ ਆ ਇਹ। ਪਰ ਮੰਗ ਤਾਂ ਹੁਣ ਇਹ ਆ ਵੀ ਜੋ ਮੰਨ ਲਓ ਇਹਨਾਂ ਦੇ ਉੱਤੇ ਧਾਰਾ ਹੋਣੀ ਚਾਹੀਦੀ ਨਾ, ਉਹ ਧਾਰਾ ਇਹਨਾਂ ਤੇ ਲੱਗੇ, ਇਹਨਾਂ ਨੂੰ ਗਾਹਾਂ ਵੀ ਇਹਨਾਂ ਨੂੰ ਇਸ ਚੀਜ਼ ਦਾ ਪਤਾ ਲੱਗੇ ਕਿ ਧੱਕਾ ਕੀ ਹੁੰਦਾ। ਅਸੀਂ ਅਸੀਂ ਇਹਨਾਂ ਦੇ ਕੋਲ ਮੰਨ ਲਓ ਆਨੇ ਆ, ਹੱਥ ਜੋੜਦੇ ਆ ਇਹਨਾਂ ਦੇ ਕੋਲ ਆ ਕੇ ਵੀ ਯਾਰ ਸਾਨੂੰ ਇਨਸਾਫ ਚਾਹੀਦਾ, ਪਰ ਇਹ ਇਹਨਾਂ ਤੋਂ ਇਨਸਾਫ ਮੰਗਣਾ ਕਿਸੇ ਨੇ? ਇਹ ਤਾਂ ਸ਼ਰੇਆਮ ਧੱਕਾ ਖੁਦ ਕਰਦੇ।
ਵੀਡੀਓ ਬਣਾ ਲਾ ਵੀਰੇ, ਵੀਡੀਓ ਬਣਾ ਜਿਹੜੀ ਬਣਾਉਣੀ।
ਹਾਂ, ਹਾਂ।
ਅਸੀਂ ਪੱਤਰਕਾਰ ਆ।
ਪੱਤਰਕਾਰਾਂ ਠੀਕ ਆ, ਫਿਰ ਇਹ 'ਚ ਕਿਹੜੀ ਗੱਲ ਆ? ਪੱਤਰਕਾਰ ਹੋਊਗਾ, ਡੀਸੀ ਵੀ ਉਹਦੇ ਵਿੱਚ ਹੋਊਗਾ, ਠੀਕ ਆ, ਲਿਮਟ ਦੇ ਵਿੱਚ।
ਹਾਂ।
ਹਾਂ, ਪੱਤਰਕਾਰਾਂ ਤੋਂ ਵੀਡੀਓ ਬਣਾ ਲਾ ਯਾਰ, ਬਣਾ ਲਾ ਜਿਹੜੀ ਬਣਾਉਣੀ ਆ।
ਉਹ ਰੇਸ਼ਮ
ਗੱਲਾਂ ਜਿਹੜੀਆਂ ਕਰਦੇ ਨੇ ਵੀ ਉਹ ਵੀਡੀਓ ਬਣਾ ਲਾ ਤੇ ਐਂ ਕਰਦਾ, ਕਰ ਦੋ ਜੋ ਕਰਨਾ, ਫਿਰ ਕੀ ਹੋ ਜੂਗਾ? ਅਸੀਂ ਗਲਤੀ ਕਰ ਲਈ, ਰੋਡ ਤੇ ਪਾ ਲਈ ਹੈ ਗੱਡੀ। ਠੀਕ ਆ ਜੀ, ਠੀਕ ਆ, ਬਣਾ ਲੈਣ ਦੇ, ਬਣਾ ਲੈਣ ਦੇ।
ਰੇਸ਼ਮ ਅੰਦਰ ਆ ਵੀ ਸੱਟ।
ਆ ਦੇਖ ਸਕਦੇ ਹੋ ਤੁਸੀਂ, ਸਿਵਲ ਹਸਪਤਾਲ ਦੇ ਵਿੱਚ ਦੇ ਆ ਮਾਮਲਾ।
ਤੇਰਾ ਮੈਂ ਫੋਨ ਭੰਨ ਦੇਣਾ ਵਾ, ਦੇਖੇਗਾ ਫਿਰ।
ਹੈ?
ਫੋਨ ਭੰਨ ਦੇਣਾ।
ਹੱਥ ਲਾ ਲਾ, ਕੋਈ ਨਹੀਂ, ਕੋਈ ਨਹੀਂ, ਲਾ ਲਾ ਹੱਥ, ਲਾ ਲਾ ਹੱਥ, ਤੂੰ ਲਾ ਲਾ ਯਾਰ, ਤੂੰ ਹੱਥ ਲਾ ਲਾ।
ਫੋਨ ਨੂੰ ਹੱਥ ਲਾ ਕੇ।
ਤੂੰ ਫੋਨ ਨੂੰ ਹੱਥ ਲਾ ਲਾ, ਦੇਖ ਲੈਣਾ ਮੈਂ ਵੀ। ਤੂੰ ਭੰਨਣ ਦੀ ਗੱਲ ਤਾਂ ਬੜੀ।